Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਅ, ਮੁੱਖ ਮਾਰਗ ਰਾੜਾ ਸਾਹਿਬ ਤੋਂ ਜਿਹੜਾ ਜਗੇੜੇ ਨੂੰ ਜਾਂਦਾ ਹੈ, ਉੱਥੇ ਮੌਜੂਦ ਹਾਂ ਅਸੀਂ ਤੇ ਤਸਵੀਰਾਂ ਦੇ ਵਿੱਚ ਦੇਖ ਦੇਖ ਰਹੇ ਹੋਵੋਗੇ ਤੁਸੀਂ ਤੇ ਇਸ ਵੇਲੇ ਲੰਗਰ ਲੱਗਿਆ ਹੋਇਆ ਹੈ ਤੇ ਵਿਸ਼ੇਸ਼ ਲੰਗਰ ਪਿੰਡ ਬੁਟਾਹਰੀ ਦੀ ਸਮੂਹ ਸੰਗਤ ਦੇ ਵੱਲੋਂ ਲਗਾਇਆ ਗਿਆ। ਆਓ ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਸਾਹਿਬ ਮੌਜੂਦ ਨੇ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼ੁਭ ਨਾਮ ਕੀ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕੀ ਫਤਿਹ ਜੀ। ਕੇਵਲ ਸਿੰਘ।
ਕੇਵਲ ਸਿੰਘ ਜੀ, ਇਹਦਾ ਲੰਗਰ ਲਗਾਇਆ ਗਿਆ ਹੈ, ਇਹ ਸਪੈਸ਼ਲ ਗੋਲ ਗੱਪਿਆਂ ਦਾ ਲੰਗਰ ਹੀ ਕਿਉਂ ਲਗਾਇਆ ਗਿਆ?
ਹਾਂਜੀ, ਲੰਗਰ ਤਾਂ ਤਕਰੀਬਨ ਜੀ ਅਸੀਂ ਨਾ ਸਾਡਾ ਇਹ ਹੁੰਦਾ ਵੀ ਪਹਿਲੇ ਦਿਨ ਤੋਂ ਲੈ ਕੇ ਅਸੀਂ ਹਰ ਰੋਜ਼ ਵੈਰਾਈਟੀ ਕੋਈ ਨਾ ਕੋਈ ਚੇਂਜ ਕਰਕੇ ਲਾਉਂਦੇ ਹਾਂਜੀ।
ਜੀ। ਚੇਂਜ ਕਰਦੇ ਜੀ, ਠੀਕ ਹੈ। ਇਹ ਫਿਰ ਕਿੰਨੇ ਦਿਨਾਂ ਤੋਂ ਚੱਲ ਰਿਹਾ ਲੰਗਰ?
ਇਹ ਬਾਰਾਂ ਤਰੀਕ ਤੋਂ ਜੀ।
ਬਾਰਾਂ ਤਰੀਕ ਤੋਂ ਚੱਲ ਰਿਹਾ।
ਹਾਂਜੀ।
ਠੀਕ ਹੈ ਜੀ। ਤੇ ਫਿਰ ਇਹ ਅ- ਅੱਜ ਹੁਣ ਤੋਂ ਪਹਿਲਾਂ ਜਿਹੜੇ ਲੰਗਰ ਲਗਾਏ ਗਏ ਨੇ, ਉਹ ਕਿਹੜੇ ਕਿਹੜੇ ਪਦਾਰਥਾਂ ਦੇ ਲੰਗਰ ਸੀਗੇ ਸਾਰੇ?
ਹਾਂ, ਆਪਣਾ ਛੋਲੇ ਪੂਰੀਆਂ ਦਾ ਜੀ, ਜਲੇਬੀਆਂ ਦਾ, ਬ੍ਰੈਡਾਂ ਦਾ, ਖੀਰ ਦਾ।
ਅੱਛਾ ਜੀ।
ਇੱਦਾਂ ਫਿਰ ਰੋਜ਼ ਅਸੀਂ ਬਦਲਦੇ
ਚੱਲਦਾ ਰਹਿੰਦਾ, ਠੀਕ ਹੈ। ਇਹ ਫਿਰ ਹੁਣ ਕਿੰਨੇ ਦਿਨ ਚੱਲੂਗਾ ਲੰਗਰ ਹੋਰ?
ਬਸ ਅੱਜ ਲਾਸਟ ਹੀ ਹੈ।
ਅੱਜ ਲਾਸਟ ਹੈ, ਠੀਕ ਹੈ।
ਇਹ ਆਸਾ ਦਿਨ ਚੱਲੂਗਾ ਜੀ, ਅਗਲੇ ਦਿਨ ਚੱਲੂਗਾ, ਸਾਦੇ ਦਾ ਚੱਲਦਾ ਜੀ।
ਤੇ ਫਿਰ ਇਹਦੇ ਵਿੱਚ ਜਿਹੜੇ ਸੰਗਤ ਹੈ, ਮਤਲਬ ਜਿਹੜੇ ਆ- ਇੱਥੇ ਜਾਂਦੇ ਆਪਣੇ ਅਨੰਦਪੁਰ ਸਾਹਿਬ ਨੂੰ, ਉਹ ਸਾਰੇ ਉਹੀ ਆਉਂਦੇ ਨੇ ਸੰਗਤ?
ਹਾਂਜੀ ਹਾਂਜੀ, ਹੋਲੇ ਨੂੰ ਆਪਣੇ ਸਾਰੇ ਆਉਂਦੇ, ਹੋਲੇ ਮਹੱਲੇ ਵਾਲੇ ਆ ਰਹੇ ਨੇ ਸਾਰੇ।
ਹਾਂ, ਹੋਲਾ ਮਹੱਲਾ ਯਾਤਰਾ ਮੇਨ ਆ ਜੀ।
ਠੀਕ ਹੈ।
ਹਾਂਜੀ।
ਤੇ ਵੀਰ ਜੀ ਸਾਡੇ ਨਾਲ ਮੌਜੂਦ ਨੇ ਤੇ ਅ, ਇਹ ਕਿੰਨੇ ਕੁ ਟਾਈਮ ਤੋਂ ਲੰਗਰ ਲਗਾਇਆ ਜਾ ਰਿਹਾ ਜੀ ਉਰੇ?
ਇਹ ਜਦ ਤੋਂ ਹੀ ਆਪਣੇ ਹੋਲਾ ਮਹੱਲਾ ਚੱਲ ਰਿਹਾ ਜੀ, ਜਦ ਤੋਂ ਹੀ ਲੰਗਰ ਚੱਲ ਰਹੇ ਨੇ ਇੱਥੇ ਪਿੰਡ ਦੇ ਬੁਟਾਹਰੀ ਦੇ।
ਨਹੀਂ, ਵੈਸੇ ਉਹ ਕਿੰਨਾ ਟਾਈਮ ਹੋ ਗਿਆ, ਟਾਈਮ ਕਿੰਨਾ?
ਟਾਈਮ ਤਾਂ ਜੀ ਬਹੁਤ ਹੋ ਗਿਆ ਜੀ ਇਹਨਾਂ ਨੂੰ।
ਅੱਛਾ, ਠੀਕ ਹੈ।
ਇਹ ਜਾਣੀ ਦੀ ਸਾਡੇ ਜਿਹੜੇ ਬਜ਼ੁਰਗ ਸੀਗੇ, ਉਹ ਵੀ ਲੰਗਰ ਲਾ ਰਹੇ ਸੀਗੇ ਇੱਥੇ ਹੀ ਪਹਿਲਾਂ ਤੋਂ ਹੀ, ਜਦ ਤੋਂ ਪੀੜ੍ਹੀ ਚੱਲਦੀ ਆ ਰਹੀ ਹੈ ਜੀ।
ਹਾਂਜੀ, ਠੀਕ ਹੈ, ਜਲਦੀ ਆ।
ਹਾਂਜੀ।
ਬਾਬਾ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਸ਼ੁਭ ਨਾਮ ਕੀ ਹੈ ਬਾਬਾ ਜੀ ਤੁਹਾਡਾ?
ਕੁਲਦੀਪ ਸਿੰਘ ਆ ਜੀ।
ਕੁਲਦੀਪ ਸਿੰਘ ਜੀ, ਇਹ ਜਿਹੜਾ ਲੰਗਰ ਲਗਾਇਆ ਗਿਆ ਜੀ ਇੱਥੇ, ਤੇ ਕਿੰਨੀਆਂ ਕੁ ਸੰਗਤਾਂ ਲੰਗਰ ਛਕ ਜਾਂਦੀਆਂ ਨੇ ਜੀ ਉਰੇ?
ਲੰਗਰ ਦਾ ਜੀ ਅਣਗਿਣਤ ਸੰਗਤਾਂ ਆਉਂਦੀਆਂ ਜਾਂਦੀਆਂ ਨੇ, ਛਕਦੀਆਂ ਜਾਂਦੀਆਂ ਨੇ।
ਠੀਕ ਹੈ।
ਹਾਂਜੀ।
ਤੇ ਫਿਰ ਜਿਹੜੇ ਉਰੇ ਸੇਵਾਦਾਰ ਸੇਵਾ ਨਿਭਾ ਰਹੇ ਨੇ, ਉਹ ਫਿਰ ਪਿੰਡ ਦੇ ਹੀ ਨੇ ਜਾਂ ਫਿਰ ਆਲੇ ਦੁਆਲੇ ਨਗਰਾਂ ਦੇ ਵੀ ਆਉਂਦੇ ਨੇ?
ਜੀ ਸਾਰੇ ਹੀ ਪਿੰਡ ਦੇ ਹੀ ਆ ਜੀ, ਸਾਡੇ
ਠੀਕ ਹੈ,
ਆਲੇ ਦੁਆਲੇ ਨਗਰ ਦੇ ਵੀ ਆਉਂਦੇ ਨੇ ਜੀ।
ਨਗਰ ਦੇ ਨੇ। ਹਾਂਜੀ ਹਾਂਜੀ।
ਠੀਕ ਹੈ।
ਸਾਰੇ ਹੀ ਪਿੰਡ ਦੇ ਸੇਵਾਦਾਰ ਨੇ, ਸਾਰੇ ਹਰੇਕ ਸਾਲ ਇੱਦਾਂ ਹੀ ਸੇਵਾ ਨਿਭਾਉਂਦੇ ਨੇ।
ਹਾਂਜੀ, ਠੀਕ ਹੈ।
ਹਾਂਜੀ।
ਤੇ ਫਿਰ ਇਹ 'ਚ ਸਹਿਯੋਗ ਪੂਰੇ ਨਗਰ ਦਾ ਹੁੰਦਾ ਜਾਂ ਫਿਰ ਅ, ਬਾਹਰੋਂ ਵੀ ਐਨ ਆਰ ਆਈ ਵੀਰ ਵਗੈਰਾ ਕਰਦੇ ਨੇ ਸਹਿਯੋਗ?
ਇਹ ਪੂਰੇ ਸਹਿਯੋਗ ਨਗਰ ਦਾ ਹੀ ਹੁੰਦਾ ਜੀ ਸਾਡਾ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਕੋਈ ਕਮੇਟੀ ਬਣੀ ਹੈ ਜਾਂ ਕਿਵੇਂ ਜੀ?
ਨਾ ਜੀ, ਕਮੇਟੀ ਕੋਈ ਨਹੀਂ, ਵੈਸੇ ਖੁਸ਼ੀ ਤੌਰ ਤੇ ਅਸੀਂ ਲੰਗਰ ਲਾਉਂਦੇ ਆ ਜੀ ਇਹ।
ਠੀਕ ਹੈ।
ਹਾਂਜੀ
ਸ਼ਹੀਦੀ ਜੋੜ ਮੇਲ ਹੁੰਦਾ ਜਿਹੜਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ, ਉਦੋਂ ਵੀ ਲਗਾਉਂਦੇ ਲੰਗਰ ਜੀ?
ਹਾਂਜੀ। ਨਹੀਂ ਜੀ, ਉਦੋਂ ਉਦੋਂ
ਉਹਦਾ ਵੀ ਲੱਗਦਾ ਜੀ, ਲੱਗਦਾ ਜੀ।
ਹਾਂਜੀ, ਉਹ ਵੀ ਆਪਾਂ ਸਭਾ ਦਾ ਲਾਉਂਦੇ ਆ ਜੀ।
ਸਮਝ ਲਾਉਣਾ।
ਹਾਂਜੀ, ਉਹ ਆਪਣਾ ਤਿੰਨ ਚਾਰ ਦਿਨ ਦੇ ਵਿੱਚ ਲੰਗਰ ਚੱਲਦਾ ਵਾ। ਉਹ ਵੀ ਰੋਟੀ, ਆਪਣੇ ਰੋਟੀ ਦਾ, ਪ੍ਰਸਾਦੇ ਦਾ, ਚਾਹ ਦਾ, ਬਿਸਕੁਟਾਂ ਦਾ, ਚਾਹ ਦੇ ਨਾਲ ਉਹ ਲੰਗਰ ਹਰ ਇੱਕ ਸਾਲ ਲੱਗਦਾ ਜੀ।
ਠੀਕ ਹੈ, ਠੀਕ ਹੈ, ਲੱਗਦਾ ਰਹਿੰਦਾ।
ਪਿੰਡ ਬੁਟਾਹਰੀ ਕੰਨੀ ਲੱਗਦਾ ਜੀ।
ਹਾਂਜੀ ਹਾਂਜੀ ਠੀਕ ਹੈ, ਠੀਕ ਹੈ, ਠੀਕ ਹੈ। ਤੇ ਫਿਰ ਉਹ ਜੇ ਆਪਾਂ ਪ੍ਰਧਾਨ ਸਾਹਿਬ ਗੱਲ ਕਰੀਏ ਤਾਂ ਲੱਗਦਾ ਵੀ ਜਿਹੜਾ ਪੰਜਾਬ ਦੇ ਵਿੱਚ ਲੰਗਰ ਲਗਾਏ ਜਾ ਰਹੇ ਨੇ, ਤਾਂ ਕਿਤੇ ਨਾ ਕਿਤੇ ਅ, ਸੰਗਤਾਂ ਨੇ ਜਿਹੜੀਆਂ ਉਹ ਜਾਗਰੂਕ ਹੋ ਰਹੀਆਂ ਲੰਗਰਾਂ ਪ੍ਰਤੀ, ਕਿਉਂਕਿ ਪਹਿਲਾਂ ਬਹੁਤ ਸਾਰੇ ਇਦਾਂ ਦੀਆਂ ਗੱਲਾਂ ਹੁੰਦੀਆਂ ਸੀ ਕਿ ਵੀ ਜਿਵੇਂ ਸ਼ਹੀਦੀ ਜੋੜ ਮੇਲ ਦੇ ਲੰਗਰ ਲੱਗਦੇ ਹੁੰਦੇ ਸੀ, ਉਦੋਂ ਮਿੱਠੇ ਦਾ ਲੰਗਰ ਲਾਉਂਦੇ ਸੀ, ਪਰ ਤੁਹਾਡੇ ਦੇ ਵਿਸ਼ੇਸ਼ ਗੱਲ ਇਹ ਹੁੰਦੀ ਵੀ ਤੁਸੀਂ ਇੱਕ ਸਿੰਪਲ ਪ੍ਰਸ਼ਾਦਾ ਰੱਖਦੇ ਹੁੰਦੇ ਹੋ ਉਸ ਟਾਈਮ ਦੇ ਵਿੱਚ।
ਹਾਂਜੀ ਹਾਂ, ਉਹ ਜਿੱਦਾਂ ਸ਼੍ਰੋਮਣੀ ਕਮੇਟੀ ਦਾ ਵੀ ਕਹਿਣਾ ਜੀ, ਉਹਨਾਂ ਨੇ ਵੀ ਆਖਿਆ ਹੋਇਆ ਵੀ ਆਪਾਂ ਸਿੰਪਲੀ ਪ੍ਰਸਾਦਾ ਪਾਣੀ ਰੱਖਿਆ ਜਾਵੇ।
ਜੀ।
ਚਲੋ ਫਿਰ ਵੀ ਗੁਰੂ ਦੀਆਂ ਸੰਗਤਾਂ ਵਿੱਚ ਮਿੱਠੇ ਦਾ ਲਾ ਦਿੰਦੀਆਂ ਨੇ ਤੇ ਜਾਣੇ ਉਹ ਤਾਂ ਸ਼੍ਰੋਮਣੀ ਕਮੇਟੀ ਦਾ ਵੀ ਇਹ
ਠੀਕ ਆ। ਅ, ਮਰ- ਮਰਿਆਦਾ ਅਨੁਸਾਰ ਸਹੀ ਨੇ।
ਮਰਿਆਦਾ ਚਾਹੀਦਾ ਜੀ।
ਹਾਂ ਹਾਂ ਹਾਂ।
ਤੇ ਹਾਂ, ਪ੍ਰਸਾਦਾ ਦੇ ਹੈ ਜੀ।
ਤੇ ਫਿਰ ਇਹ ਜਿਹੜੇ ਗੋਲ ਗੱਪੇ ਉਰੇ ਲੰਗਰ ਲਗਾਇਆ ਗਿਆ ਵਾ, ਇਹ ਤਿਆਰ ਇੱਥੇ ਹੀ ਕੀਤੇ ਜਾਂਦੇ ਨੇ ਜਾਂ ਫਿਰ ਅ, ਅੱਛਾ ਜੀ।
ਇਹ ਇੱਥੇ ਹੀ ਤਿਆਰ ਕੀਤੇ ਜਾਂਦੇ ਨੇ ਜੀ। ਇੱਥੇ ਹੀ ਸਾਰਾ ਕੁਝ ਤਿਆਰ ਕਰਕੇ ਇੱਥੇ ਹੀ ਵਰਤਾਏ ਜਾਂਦੇ ਨੇ ਸਾਰਾ ਕੁਝ।
ਠੀਕ ਹੈ।
ਹਾਂਜੀ।
ਸੰਗਤਾਂ ਫਿਰ ਪੂਰੇ ਸ਼ੌਂਕ ਨਾਲ, ਪੂਰੇ ਆਨੰਦ ਨਾਲ ਛਕਦੇ ਨੇ।
ਪੂਰੇ ਜੀ ਪੂਰੇ ਜੀ। ਹੁਣ ਆਹ ਤੁਹਾਡੇ ਤੁਹਾਡੇ ਸਾਹਮਣੇ ਆ ਜੀ ਕਿੰਨੀ ਸੰਗਤ ਆਉਂਦੀ ਹੈ ਜੀ, ਸਾਰੀ ਸੰਗਤ ਛਕ ਕੇ ਜਾਂਦੀ ਹੈ ਜੀ।
ਠੀਕ ਹੈ।
ਠੀਕ ਹੈ।
ਸਾਡੇ ਮਾਈਆਂ ਦਾ ਵੀ ਪੂਰਾ ਸਹਿਯੋਗ ਹੁੰਦਾ,
ਆਹ ਮਾਈਆਂ ਨੇ ਜੀ, ਆਹ ਦੇਖੋ ਪ੍ਰਸ਼ਾਦਾ ਚੱਲ ਰਿਹਾ
ਠੀਕ ਹੈ।
ਪ੍ਰਸਾਦਾ ਪਾਣੀ ਪਹਿਲੇ ਦਿਨ ਤੋਂ ਲੈ ਕੇ ਆਖਰੀ ਦਿਨ ਤੱਕ ਸਾਡੇ ਨਾਲ
ਮਾਈਆਂ।
ਤੇ ਨਾਲ ਉਧਰ ਪੰਗਤ ਦੇ ਵਿੱਚ ਬਿਠਾ ਕੇ ਵੀ ਛਕਾਉਂਦੇ ਨੇ।
ਸਹਿਯੋਗ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਨੂੰ।
ਹਾਂਜੀ ਹਾਂ, ਹਾਂਜੀ, ਆਹ ਦੇਖੋ ਬਕਾਇਦਾ ਟੈਂਟ ਲਾਇਆ ਹੁੰਦਾ।
ਜੀ
ਅੱਜ ਤਾਂ ਗੋਲਗੱਪਿਆਂ ਕਰਕੇ ਥੋੜਾ ਜਿਹਾ ਰਸ ਇੱਥੇ ਹੈ, ਨਹੀਂ ਤਾਂ ਉਹ ਪੰਗਤਾਂ ਲਾਈਆਂ ਹੁੰਦੀਆਂ ਨੇ, ਪੰਗਤ 'ਚ ਬਹਿ ਕੇ ਹੀ ਸਕਦੇ ਆ ਸਾਰੇ ਜੀ।
ਜੀ ਜੀ।
ਤੇ ਅੱਜ ਗੋਲਗੱਪਿਆਂ ਕਰਕੇ ਥੋੜਾ ਰਸ ਬਣ ਗਿਆ, ਅੱਜ ਪੰਗਤ ਦੀ ਥੋੜੀ ਜਿਹੀ ਹੋ ਗਈ। ਹਾਂਜੀ।
ਜੀ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਪ੍ਰਧਾਨ ਜੀ ਤੇ ਬਹੁਤ ਸੋਹਣਾ ਦ੍ਰਿਸ਼ ਹੈ ਜਿਹੜਾ ਇਸ ਵੇਲੇ ਇੱਥੇ ਬਣਿਆ ਹੋਇਆ। ਪਿੰਡਾਂ ਦਾ ਆਨੰਦ ਹੀ ਵੱਖਰਾ ਹੈ ਜੀ, ਪਿੰਡਾਂ ਦੇ ਵਿੱਚ ਆਨੰਦ ਹੁੰਦਾ ਪੂਰਾ। ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋਵੋਗੇ, ਜਿਹੜੇ ਪਿੰਡਾਂ ਦੇ ਲੋਕ ਨੇ ਉਹ ਬਖੂਬੀ ਇਸ ਗੱਲ ਨੂੰ ਜਾਣਦੇ ਨੇ। ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਸਾਨੂੰ ਇਸ ਵੇਲੇ ਵੇਖ ਰਹੇ ਨੇ, ਉਹ ਵੀ ਉਹ ਵੀ ਬੈਠੇ ਅ, ਸਾਨੂੰ ਦੇਖ ਰਹੇ ਹੋਣਗੇ, ਤਾਂ ਉਹਨਾਂ ਨੂੰ ਵੀ ਪੂਰਾ ਜਿਹੜਾ ਇੱਕ ਆਨੰਦ ਦੀ ਅਵਸਥਾ ਵੱਜ ਰਹੀ ਹੈ।
ਮਾਤਾ ਕੰਨੀ।